ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਨਗ ਲੈ ਕੇ ਆਏ ਹਾਂ, ਪਿੰਡ ਦਰਾਜ ਹੈ ਜੀ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਤੋਕੜ ਗੱਭਣਾ ਤੇ ਇੱਕ ਖਾਲੀ ਤੋਕੜ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਵਧੀਆ ਵਧੀਆ ਬਾਈ।
ਪਹਿਲਾ ਨੰਬਰ ਬੋਲੋ ਵੀਰੇ।
ਚੁਰਾਸੀ ਦੋ ਅਠੱਤਰ ਬਾਨਵੇਂ ਦੋ ਇਕਤਾਲੀ ਬਾਈ।
ਦੁਬਾਰਾ ਫੇਰ ਬੋਲ ਦਿਓ।
ਚੁਰਾਸੀ ਦੋ ਅਠੱਤਰ ਬਾਨਵੇਂ ਦੋ ਇਕਤਾਲੀ।
ਪਿੰਡ ਜੀ?
ਪਿੰਡ ਦਰਾਜ ਵੀਰੇ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ ਆਪਣਾ।
ਜ਼ਿਲ੍ਹਾ? ਤਹਿਸੀਲ ਤੇ ਨੇੜੇ ਤੇੜੇ ਆਪਣੇ ਤਪਾ ਮੰਡ।
ਨੇੜੇ ਬਾਈ ਤਪੀ ਪੈ ਗਿਆ ਚਾਰ ਕਿਲੋਮੀਟਰ।
ਓਕੇ ਜੀ, ਚਾਰ ਕਿਲੋਮੀਟਰ।
ਹਾਂਜੀ ਬਾਈ।
ਤੇ ਅੱਜ ਆਪਾਂ ਦੋ ਨਗ ਦਿਖਾਉਣੇ ਆ।
ਹਾਂ ਹਾਂ ਬਾਈ, ਇੱਕ ਤੋਕੜ ਗੱਭਣਾ ਤੇ ਇੱਕ ਤੋਕੜਾ ਬਾਈ।
ਹਾਂ, ਜਿਹੜੀ ਪਹਿਲੇ ਨੰਬਰ ਤੇ ਆਪਾਂ ਚੰਗੀ ਬਰੀਡ ਵਾਲੀ ਬੱਚੀ ਦੇਖੀ ਨੇ ਡੱਬੀ ਵੀਰੇ, ਤੇ ਕਿਹੜਾ ਸੂਆ ਗਾ ਇਹ?
ਇਹਨੂੰ ਇਹ ਵੀਰੇ ਪਹਿਲਾਂ ਨਾ ਵੀਰੇ।
ਪਹਿਲਾਂ ਦੂਜੇ ਸੂਏ ਵਾਸਤੇ ਗੱਭਣਾ।
ਹਾਂ, ਦੂਜੇ ਵਾਸਤੇ ਗੱਭਣਾ ਜੀ।
ਕਿੰਨਾ ਦੁੱਧ ਰੈਡੀ ਹੈਗਾ?
ਦੁੱਧ ਵੀਰੇ ਨੌ ਲੀਟਰ ਜਮਾ ਜੋਕ ਕੇ ਦੇ ਦੇ ਕੰਡੇ ਵਾਲਾ ਜਮਾ।
ਠੀਕ ਹੈ। ਤੇ ਤਾਜੀ ਨੇ ਕਿੰਨਾ ਦੁੱਧ ਦਿੱਤਾ ਸੀਗਾ?
ਦੁੱਧ ਬਾਈ ਉਹਦਾ ਕਹਿੰਦੀ ਬੱਤੀ ਤੇਤੀ ਕਿਲੋ ਕੱਢਿਆ ਹੋਇਆ ਪਲੂਣ ਦਾ।
ਅੱਛਾ, ਓਕੇ।
ਹਾਂਜੀ ਬਾਈ। ਹਾਂ ਹਾਂ, ਹੁਣ ਨੌ ਕਿਲੋ ਜੋਕ ਕੇ ਦੇ ਦਾਂਗੇ ਵੀਰੇ।
ਤੇ ਹੁਣ ਤੁਸੀਂ ਨੌ ਕਿਲੋ ਜੋਕ ਕੇ ਦੇ ਦੋਗੇ? ਵੀਡੀਓ ਬਣਾਉਣ ਦਾ ਟਾਈਮ ਆਪਣਾ ਬਾਰਾਂ ਕੁ ਵਜੇ ਦਾ ਜੀ। ਬਰੀਡ ਫੁੱਲ ਆ, ਦੇਖੋ ਫੇਸ ਕਰੋ ਚੈੱਕ, ਕਿੰਨਾ ਪਿਆਰਾ ਬੱਚੀ ਦਾ। ਖੋਲੋ ਜੀ, ਤੋਰਾ ਤਾਰਾ ਕਰਾਵਾਂਗੇ ਤੁਹਾਨੂੰ ਚੈੱਕ। ਤੇ ਵੈਸੇ ਜਾਤ ਵਾਲੀ ਹਿੱਲਣ ਹੁੱਲਣ ਵਾਲੀ ਤਾਂ ਹੈ ਹੀ ਨਹੀਂ ਹੈ ਨਾ?
ਨਾ ਨਾ ਵੀਰੇ, ਜਮੀ ਪੈਰ ਵੀ ਨਹੀਂ ਚਾਹੀਦੀ, ਬਾਲੀ ਸਾਊ ਸੀਗਾ।
ਓਕੇ ਓਕੇ ਓਕੇ। ਤੇ ਨੌ ਨੂੰ ਲੁਭਾਏ ਵੇ ਹਨਾ ਥੋੜੇ ਤੁਹਾਡੇ।
ਹਾਂ ਵੀਰੇ, ਨੌ ਲਾਏ ਸੀਗੇ ਯਾਰ, ਥੋੜਾ ਜਿਹਾ ਕੱਚਾ ਰਹਿ ਗਿਆ ਨੌ।
ਓਕੇ। ਤੇ ਕਿੰਨੇ ਮਹੀਨੇ ਚੈੱਕ ਪਾਸ ਆ ਵੀਰੇ?
ਇਹਨੂੰ ਵੀਰੇ ਆ ਇੱਕੀ ਤਰੀਕ ਤੋਂ ਪੰਜਵਾਂ ਮਹੀਨਾ ਲੱਗ ਗਿਆ।
ਇੱਕੀ ਤਰੀਕ ਤੋਂ ਪੰਜਵਾਂ ਮਹੀਨਾ ਲੱਗਿਆ ਵਾ। ਠੀਕ ਆ ਜੀ।
ਹਾਂਜੀ ਬਾਈ। ਹਾਂ,
ਤੇ ਬਾਕੀ ਦਾ ਥਣ ਲੈ ਵੀ ਸਾਫ ਆ, ਤੇ ਨਿਆਣਾ ਪਾ ਕੇ ਜਿਵੇਂ ਮਰਜ਼ੀ ਚੋਈ ਚਲੋ।
ਜਿਵੇਂ ਮਰਜ਼ੀ ਕੋਈ ਚੱਲ ਵੀਰੇ, ਜਮੀ ਨਹੀਂ ਟੁੱਟੀ ਇਹਦੀ, ਬਾਹਲੀ ਠੰਡੀ ਸੀ ਯਾਰ, ਬਾਹਲੀ ਸਾਊ ਸੀ ਸੁਭਾਅ ਵੀਰੇ।
ਠੀਕ ਆ। ਹੱਥ ਉੱਥ ਫੇਰੇ ਉਹਦੇ ਮਾੜਾ ਜਿਹਾ। ਹੂੰ, ਬਾਕੀ ਜਾਤ ਤਾਂ ਫੁੱਲ ਆ ਹਨਾ।
ਹਾਂ ਹਾਂ ਵੀਰੇ, ਬਾਹਲੀ ਆ ਥਾਂ ਤੁਹਾਨੂੰ ਬਹੁਤ ਸੋਹਣਾ ਵੀਰੇ ਯਾਰ, ਇਹ ਥਾਂ ਬਹੁਤ ਨਿੱਖਣ ਬਹੁਤ।
ਤੇ ਹੂੰ, ਆਹ ਦੇਖੋ ਜੀ, ਥਣ ਲੇਵਾ ਨੇੜ ਤੋਂ ਚੈੱਕ ਕਰਾਵਾਂਗੇ।
ਹਾਂ
ਹੂੰ, ਓਕੇ ਜੀ। ਤੇ ਨੌ ਕਿਲੋ ਦੁੱਧ ਤੇ ਕਿੰਨੇ ਪੈਸੇ ਆ ਬਾਈ ਇਹਦੇ? ਜਮਾ ਜਾਇਜ਼
ਵੀਰੇ, ਇਹਦਾ ਲੈਣ ਦੇਣੀ ਬਵੰਜਾ ਹਜ਼ਾਰ ਰੁਪਇਆ।
ਬਵੰਜਾ ਹਜ਼ਾਰ ਰੁਪਇਆ।
ਹਾਂਜੀ ਵੀਰੇ, ਇਹ ਇਹਨੂੰ ਵੀਰੇ ਪੰਜਵਾਂ ਲੱਗ ਗਿਆ ਇੱਕੀ ਤਰੀਕ ਤੋਂ।
ਕਿੰਨੇ ਮਹੀਨੇ ਚੈੱਕ ਪਾਸ ਆ? ਓਕੇ। ਤੇ ਨੌ ਕਿਲੋ ਦੁੱਧ ਪੰਜ ਮਹੀਨੇ ਚੈੱਕ ਪਾਸ।
ਹਾਂਜੀ ਹਾਂਜੀ ਵੀਰੇ।
ਤੁਸੀਂ ਆਪਦਾ ਡਾਕਟਰ ਲਿਆਉਣਾ, ਉਹਦੀ ਚੈੱਕ ਕਰਾ ਕੇ ਲੈ ਕੇ ਆਣੀ ਤਸੱਲੀ ਨਾਲ।
ਹਾਂਜੀ, ਬਾਕੀ ਦੰਦਾਂ 'ਚ ਬੈਠਾ।
ਹੂੰ, ਓਕੇ ਜੀ। ਬਵੰਜਾ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ। ਤੇ ਇੱਕ ਵੀਰੇ ਇਹ ਆ ਵੱਡੇ ਸਾਈਜ਼ ਵਾਲੀ ਹਨਾ।
ਇਹ ਵੀਰੇ ਫਾਰਮ ਚੋਂ ਲੈਤੀ ਹੈ ਤੋਕੜ ਗੱਭਣ, ਇਹਦਾ ਵੀ ਚਾਲੀ ਬਿਆਲੀ ਕਿਲੋ ਦਾ ਰਿਕਾਰਡ ਆ ਸੱਜਰ ਦਾ ਤਾਂ।
ਓਕੇ ਜੀ, ਓਕੇ।
ਹਾਂਜੀ ਬਾਈ।
ਚਾਲੀ ਤੋਂ ਬਿਆਲੀ ਕਿਲੋ ਸੱਜਰ ਦਾ ਰਿਕਾਰਡ ਆ।
ਹਾਂਜੀ ਹਾਂਜੀ ਬਾਈ।
ਤੇ ਹੁਣ ਦੁੱਧ ਕਿੰਨਾ ਰੈਡੀ ਆ?
ਹੁਣ ਬਾਈ ਇਹਦੇ ਥੱਲੇ ਕੰਡੇ ਵਾਲਾ ਗਿਆਰਾਂ ਲੀਟਰ ਤਿਆਰ ਆ।
ਤੇ ਖਾਲੀ ਹੈਗੀ?
ਹਾਂ, ਖਾਲੀ ਆ ਬਈ।
ਖੋਲ੍ਹਣ ਤੋਰਾ ਤਾਰਾ ਕਰਾਈ ਚੈੱਕ। ਤੇ ਤਕਰੀਬਨ ਕਿੰਨੇ ਕੁ ਚਿਰ ਦੀ ਸੂਈ ਹੋਊ ਵੀਰੇ?
ਬਾਈ ਯਾਰ ਉਹ ਤਾਂ ਤਿੰਨ ਕੁ ਮਹੀਨੇ ਕਹਿੰਦੇ ਸੀਗੇ, ਬਾਕੀ ਵਾਲਾ ਵੀ ਸਮਝੀ ਹੀ ਨਾਲ ਲਾ ਦੇ ਹਨਾ, ਵੱਧ ਵੀ ਮਾੜਾ ਮੋਟਾ ਹੋ ਸਕਦਾ ਹਨਾ।
ਹੂੰ, ਬਾਕੀ ਤਾਂ ਵੱਡੇ ਸਾਈਜ਼ ਦੀ ਹੈ ਵੀ ਹਨਾ, ਦੋਨੇ ਹੀ ਬਹਿਣਾ ਵੱਡੀਆਂ।
ਹਾਂ ਹਾਂ, ਪੂਰੇ ਵੱਡੇ ਕੱਦ ਕਾਠ ਦੀ ਹੈ ਬਈ।
ਤੇ ਗਿਆਰਾਂ ਕਿਲੋ ਦੁੱਧ ਰੈਡੀ ਹੈ ਜਮਾ।
ਹਾਂ ਵੀਰੇ, ਕਿਹੜਾ ਜਮਾ ਜੋਕ ਕੇ ਦੇਣਾ ਕੰਡੇ ਵਾਲਾ।
ਓਕੇ ਓਕੇ ਓਕੇ, ਠੀਕ ਆ। ਤੇ ਉਸ ਹਿਸਾਬ ਨਾਲ ਜੱਜ ਕਰ ਲਿਓ ਕਿਉਂਕਿ
ਮਾੜੀ ਜਿਹੀ ਨਾ ਵੀਰੇ ਮਸ਼ੀਨ ਤੇ ਲੱਗੀ ਹੋਈ ਸੀਗੀ ਪਹਿਲਾਂ, ਮਾੜਾ ਜਿਹਾ ਪੈਰ ਜਿਹਾ ਉਹ ਕਰਦੀ ਹੈ ਜਦੋਂ ਹੱਥੀ ਚੋਣੇ ਆ, ਉਹ ਆਪਾਂ ਦੱਸ ਕੇ ਦੇ ਮੈਂ ਕਿਹੜੀ ਚੀਜ਼ ਆ।
ਹੂੰ ਹੂੰ ਅੱਛਾ ਅੱਛਾ ਅੱਛਾ। ਨਹੀਂ, ਉਹ ਅਗਲੇ ਨੇ ਚਵਾਈ ਕਰਕੇ ਲੈ ਕੇ ਜਾਣੀ ਆ।
ਹਾਂ ਹਾਂ ਬਾਈ, ਉਹ ਦੋ ਦੰਦ ਹੋ ਗਿਆ ਯਾਰ ਜਿਹੜਾ ਵੀਰੇ।
ਠੀਕ ਆ ਵੀਰੇ। ਤੇ ਵੀਰੇ ਇਹਦੀ ਕੀ ਡਿਮਾਂਡ ਆ ਗਈ?
ਇਹ ਵੀਰੇ ਸਤਾਈ ਹਜ਼ਾਰ ਦੀ ਦੇ ਦਾਂਗੇ।
ਸਤਾਈ ਹਜ਼ਾਰ ਦੀ।
ਹਾਂਜੀ ਵੀਰੇ।
ਮੁੱਲ ਜਮਾ ਜਾਇਜ਼ ਆ ਹਨਾ। ਗਿਆਰਾਂ ਕਿਲੋ ਦੁੱਧ ਆਪਦਾ ਮਿਣ ਕੇ ਲੈ ਕੇ ਜਾਵੇ।
ਹਾਂ ਬਾਈ, ਹਾਂ ਗਿਆਰਾਂ ਕਿਲੋ। ਹਾਂ ਹਾਂ ਬਾਈ, ਜਿਹੜਾ ਮਰਜ਼ੀ।
ਇਹ ਸਤਾਈ ਹਜ਼ਾਰ ਚੋਂ ਮਾਨਤਾਨ ਹੋ ਜਾਣਾ, ਗਿਆਰਾਂ ਕਿਲੋ ਦੁੱਧ ਤੇ ਖਾਲੀ ਤੋਕੜਾ।
ਹਾਂਜੀ।
ਤੇ ਇੱਧਰ ਆ ਗਈ ਪੰਜ ਮਹੀਨੇ ਚੈੱਕ ਪਾਸ।
ਹਾਂਜੀ ਬਾਈ, ਇਹ ਪੰਜ ਮਹੀਨੇ।
ਤੇ ਇੰਪੋਰਟਡ ਸੀਮਨ ਦੀ ਮੇਰੇ ਹਿਸਾਬ ਨਾਲ ਜਿੰਨੀ ਕਿ ਮੈਨੂੰ ਨੌਲੇਜ ਲੱਗਦੀ ਹੈ ਵੀ ਇੰਪੋਰਟਡ ਸੀਮਨ ਦੀ ਬੈੜ ਆਪ ਵੀ, ਤੇ ਅੱਗੇ ਜਿਹੜਾ ਕੁਛ ਲੱਗਿਆ ਵਾ ਉਹਦਾ ਕੋਈ ਪਤਾ ਨਹੀਂਗਾ।
ਹਾਂ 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 ਵੀਰੇ, ਉਹਦਾ ਕੋਈ ਪਤਾ ਨਹੀਂ ਵੀਰੇ। ਹਾਂ ਹਾਂ ਹਾਂ, ਐਵੇਂ ਕਾਹਨੂੰ ਕਹਿਣਾ ਬਈ।
ਠੀਕ ਹੈ, ਐਵੇਂ ਨਹੀਂ ਕਹਿਣਾ ਹਨਾ ਵੀ ਫਲਾਣਾ। ਬਵੰਜਾ ਹਜ਼ਾਰ ਚੋਂ ਮਾਨਤਾਨ ਹਨਾ।
ਹਾਂਜੀ ਬਾਈ, ਚੁਰਾਸੀ ਦੋ ਅਠੱਤਰ ਵੀਰੇ, ਬਾਨਵੇਂ ਦੋ ਇਕਤਾਲੀ, ਪਿੰਡ ਦਰਾਜ।
ਨੰਬਰ ਫੇਰ ਬੋਲੋ। ਪਿੰਡ ਦਰਾਜ, ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।